ਬ੍ਰਹਮਾ ਵਿਸ਼ਨੂੰ ਦੇਵੀ ਦੇਵ ਬਣ ਕੇ ਬਰਾਤੀ ਆਏ ਸੱਜ ਧੱਜ ਕੇ, ਬਣ ਕੇ ਬਰਾਤੀ ਆਏ ਸੱਜ ਧੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਰਕੇਸ਼ ਕੁਮਾਰ ਤੁਲੀ, ਆਮ ਆਦਮੀ ਪਾਰਟੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ। ਮੇਰੇ ਵੱਲੋਂ ਅਤੇ ਮੇਰੀ ਆਮ ਆਦਮੀ ਟੀਮ ਸਾਰਿਆਂ ਵੱਲੋਂ ਭੋਲੇ ਸ਼ੰਕਰ ਜੀ ਦੇ ਵਿਆਹ ਪੁਰਬ ਤੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਮੇਰੇ ਭਰਾਵਾਂ ਭੈਣਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਨੌਜਵਾਨ ਪੀੜ੍ਹੀ ਨੂੰ ਇਹੋ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਤੁਸੀਂ ਵੀ ਗੁਰੂ ਵਾਲੇ ਬਣੋ, ਪਰਮਾਤਮਾ ਦੇ ਚਰਨਾਂ 'ਚ ਰਹੋ, ਉਹਨਾਂ ਦੇ ਕਹਿਣੇ ਮੁਤਾਬਕ ਚੱਲੋ। ਹਰ ਰੋਜ਼ ਸਵੇਰੇ ਸਵਖਤੇ ਉੱਠੋ ਤੇ ਪਰਮਾਤਮਾ ਦਾ ਨਾਮ ਲਓ। ਜਿੱਥੇ ਵੀ ਤੁਹਾਨੂੰ ਮੰਦਰ, ਗੁਰਦੁਆਰਾ ਸਾਹਿਬ, ਮਸਜਿਦ, ਚਰਚ, ਜਿੱਥੇ ਵੀ ਤੁਸੀਂ ਜਾਣਾ ਉੱਥੇ ਜ਼ਰੂਰ ਜਾਓ ਤੇ ਆਪਣੇ ਪਰਮਾਤਮਾ ਦੇ ਚਰਨਾਂ 'ਚ ਰਹੋ। ਅੱਜ ਭੋਲੇ ਸ਼ੰਕਰ ਦੇ ਵਿਆਹ ਪੁਰਬ ਤੇ ਮੇਰੇ ਇਲਾਕਾ ਨਿਵਾਸੀਆਂ, ਦੇਸ਼ ਵਿਦੇਸ਼ ਵਿੱਚ ਜਿੰਨੇ ਵੀ ਮੇਰੇ ਭਰਾ ਭੈਣ ਰਹਿੰਦੇ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।